ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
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 ਖਾਲਸਾ,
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 ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸੋਰਠ ਮਹੱਲਾ ਪੰਜਵਾ। ਦੋ ਤੁਕੇ। ਜੋ ਲਉ ਭਾਉ ਅਭਾਉ ਇਹੋ ਮਾਨੈ। ਜੋ ਲਉ ਇਸ ਤਰ੍ਹਾਂ ਹੀ ਉਚਾਰਨ ਕਰਨਾ, ਜੋ ਲੋ ਨਹੀਂ ਕਹਿਣਾ। ਜੋ ਲਉ ਭਾਉ ਅਭਾਉ ਇਹੋ ਮਾਨੈ। ਤਉ ਲਉ ਮਿਲਣ ਦੂਰਾਈ, ਆਨ ਆਪਣਾ ਕਰਤ ਵਿਚਾਰਾ। ਤਉ ਲਉ ਬੀਚ ਵਿਖਾਈ, ਮਾਧਵੀ ਐਸੀ ਦੇਹ ਬੁਝਾਈ। ਸੇਵਾ ਸਾਧ ਗਹ ਓਟ ਚਰਨਾ, ਗਹ ਉਚਾਰਨ ਕਰਨਾ, ਗਹੋ ਹੂੜਾ ਨਹੀਂ ਲਾਉਣਾ। ਸੇਵਾ ਸਾਧ ਗਹ ਓਟ ਚਰਨਾ, ਨਹਿ ਬਿਸਰੈ ਮੋਹਤ ਚਸਾਈ। ਰਹਾਉ। ਰੇ ਮਨ ਮੁਗਧ ਅਚੇਤ ਚੰਚਲ ਚਿੱਤ, ਤੁਮ ਐਸੀ ਹਿਰਦੈ ਨ ਆਈ। ਵਿਸਰਾਮ ਧਿਆਨ ਨਾਲ ਲਾਉਣਾ ਹੈ। ਰੇ ਮਨ ਮੁਗਧ ਅਚੇਤ ਚੰਚਲ ਚਿੱਤ, ਇੱਥੇ ਵਿਸਰਾਮ ਹੈ। ਤੁਮ ਐਸੀ ਹਿਰਦੈ ਨ ਆਈ। ਪ੍ਰਾਨ ਪਤ ਤਿਆਗ ਆਨ ਤੂੰ ਰਚਿਆ, ਗੁਰ ਜਿਉ ਸੰਗ ਬੈਰਾਈ। ਸੋਗ ਨ ਵਿਆਪੈ ਆਪ ਨ ਥਾਪੈ, ਸਾਧ ਸੰਗਤ ਬੁੱਧ ਪਾਈ। ਸਾਕਤ ਕਾ ਬਕਨਾ ਇਉ ਜਾਣੋ, ਜੈਸੀ ਪਵਨ ਝੁਲਾਈ। ਕੋਟ ਪਰਾਧ ਅਸਾਧਿਓ ਇਹੁ ਮਨ, ਕਹਿਣਾ ਕਛੂ ਨ ਜਾਈ। ਜਨ ਨਾਨਕ ਦੀਨ ਸਰਣ ਆਇਓ ਪ੍ਰਭ। ਜਨ ਨਾਨਕ ਦੀਨ, ਇਥੇ ਠਮਕ ਲਾ ਦੇਣੀ ਹੈ। ਸਰਣ ਆਇਓ ਪ੍ਰਭ, ਸਭ ਲੇਖਾ ਰਖੋ ਉਠਾਈ।
ਸੋਰਠ ਮਹੱਲਾ ਪੰਜਵਾ। ਪੁੱਤਰ ਕਲੱਤਰ ਲੋਕ ਗ੍ਰਹਿ ਬਨਤਾ।
ਇਉ ਬੋਲਣਾ ਪੁੱਤਰ ਕਲੱਤਰ ਲੋਕ ਗ੍ਰਹਿ ਬਨਿਤਾ।
ਪੁੱਤਰ ਕਲੱਤਰ ਲੋਕ ਗ੍ਰਹਿ ਬਨਤਾ, ਮਾਇਆ ਸਨ ਬੰਦੇਹੀ।
ਮਾਇਆ ਸੰਬੰਧੇ ਹੀ।
ਸਨ ਬੰਦੇਹੀ।
ਹਾਂ, ਸੰਬੰਧੇ ਹੀ ਇਕੱਠਾ ਹੀ।
ਪੁੱਤਰ ਕਲੱਤਰ ਲੋਕ ਗ੍ਰਹਿ ਬਨਤਾ, ਮਾਇਆ ਸਨ ਬੰਦੇਹੀ। ਅੰਤ ਕੀ ਬਾਰ ਕੋ ਖਰਾ ਨ ਹੋਸੀ, ਸਭ ਮਿਥਿਆ ਅਸਨੇਹੀ। ਰੇ ਨਰ ਕਾਹੇ ਪਪੋਰਹੁ ਦੇਹੀ, ਊੜ ਜਾਏਗੋ ਤੂੰ।
ਕਾਹੇ ਪਪੂਰਹੁ ਦੇਹੀ।
ਰੇ ਨਰ ਕਾਹੇ ਪਪੋ
ਕਾ ਕਾਹੇ ਸਿੱਧਾ ਹੀ ਹੈ ਕਾਹੇ।
ਰੇ ਨਰ ਕਾਹੇ ਪਪੋਰਹੁ ਦੇਹੀ, ਊੜ ਜਾਏਗੋ ਧੂਮ ਬਾਦਰੋ। ਇਕ ਭਾਜੋ ਇਕ ਭਾਜੋ ਰਾਮ ਸਨੇਹੀ।
ਇੱਕ ਭਾਜਹੁ ਰਾਮ ਸਨੇਹੀ, ਊਡ ਜਾਏਗੋ ਧੂਮ ਬਾਦਰੋ, ਇੱਕ ਭਾਜਹੁ ਰਾਮ ਸਨੇਹੀ।
ਊੜ ਜਾਏ ਗੋ ਧੂਮ ਬਾਦਰੋ, ਇਕ ਭਾਜਹੁ RAM ਸਨੇਹੀ। ਰਹਾਉ। ਤੀਨ ਸੰਗਿਆ ਕਰ ਦੇਹੀ ਕੀਨੀ।
ਹਾਂ, ਤੀਨ ਸੰਗਿਆ ਕਰ ਦੇਹੀ ਕੀਨੀ।
ਜਾਲ ਕੂਕਰ ਭਸਮੇਹੀ।
ਵੱਖਰੇ ਵੱਖਰੇ ਬੋਲਨੇ ਆ, ਜਾਲ, ਕੂਕਰ, ਭਸਮੀਹੀ।
ਤੀਨ ਸੰਗਿਆ ਕਰ ਦੇਹੀ ਕੀਨੀ, ਜਾਲ ਕੂਕਰ ਭਸਮੇਹੀ। ਹੋਏ ਆਮਰੋ ਗ੍ਰਹਿ ਮੈਂ ਬੈਠਾ।
ਗ੍ਰਹਿ।
ਹੋਏ ਆਮਰੋ ਗ੍ਰਹਿ ਮੈਂ ਬੈਠਾ, ਕਰਨ ਕਾਰਨ ਬਿਸਰੋਹੀ। ਅਨਿਕ ਭਾਤ ਕਰ ਮਣੀਏ ਸਾਜੇ, ਕਾਚੈ ਤਾਗ ਪਰੋਹੀ। ਟੂਟ ਜਾਏ ਗੋ ਸੂਤ ਬਾਪੁਰੇ, ਫਿਰ ਪਾਛੈ ਪਛਤੋਹੀ। ਜਿਨ ਤੁਮ ਸਿਰਜੇ ਸਿਰਜ ਸਵਾਰੇ, ਤਿਸ ਧਿਆਵਹੁ ਦੇਨ ਰਹਿ ਨੇਹੀ। ਜਨ ਨਾਨਕ ਪ੍ਰਭ ਕਿਰਪਾ ਧਾਰੀ, ਮੈਂ ਸਤਿਗੁਰ ਓਟ ਗਹੇ ਹੀ।
ਸੋਰਠ ਸੋਰਠ ਮਹੱਲਾ ਚੌਥਾ।
ਪੰਜਵਾ।
ਸੋਰਠ।
ਮਹੱਲਾ ਪੰਜਵਾ। ਗੁਰਪੂਰਾ ਭੇਟਿਓ ਵੱਡ ਭਾਗੀ, ਮਨ ਹੈ ਭਇਆ ਪਰਗਾਸਾ। ਇਹ ਭੇਟਿਓ ਉਚਾਰਨ ਕਰਨਾ ਹੈ ਟੈਂਕੇ ਦੇ ਨਾਲ। ਆਮ ਤਕਰੀਬਨ ਸਾਰੇ ਭੇਟਿਓ ਬੋਲ ਜਾਂਦੇ ਹਨ, ਢੱਡਾ ਲਾ ਜਾਂਦੇ ਹਨ। ਢੱਡਾ ਨਹੀਂ ਬੋਲਣਾ, ਭੇਟਿਓ ਟੈਂਕੇ ਨਾਲ ਉਚਾਰਨ ਕਰਨਾ ਹੈ। ਸੋਰਠ ਮਹੱਲਾ ਪੰਜਵਾ। ਗੁਰਪੂਰਾ ਭੇਟਿਓ ਵੱਡ ਭਾਗੀ, ਮਨ ਹੈ ਭਇਆ ਪਰਗਾਸਾ। ਕੋਈ ਨਾ ਪਹੁੰਚਨ ਹਾਰਾ ਦੂਜਾ, ਆਪਣੇ ਸਾਹਿਬ ਕਾ ਭਰਵਾਸਾ। ਆਪਣੇ ਸਤਿਗੁਰ ਕੈ ਬਲਿਹਾਰੈ, ਆਗੈ ਸੁਖ।
ਆਪਣੇ ਆਪਣੇ।
ਆਪਣੇ ਸਤਿਗੁਰ ਕੈ, ਇੱਥੇ ਵਿਸਰਾਮ, ਬਲਿਹਾਰੈ। ਆਗੈ ਸੁਖ ਪਾਛੈ ਸੁਖ ਸਹਜਾ, ਘਰ ਆਨੰਦ ਹਮਾਰੈ। ਰਹਾਉ। ਅੰਤਰਜਾਮੀ ਕਰਣੈ ਹਾਰਾ, ਸੋਈ ਖਸਮ ਹਮਾਰਾ। ਨਿਰਭਉ ਭਏ ਗੁਰ ਚਰਣੀ ਲਾਗੇ, ਇਕ RAM ਨਾਮ ਆਧਾਰਾ। ਸਫਲ ਦਰਸ਼ਨ ਅਕਾਲ ਮੂਰਤ ਪ੍ਰਭ, ਹੈ ਭੀ ਹੋਵਨ ਹਾਰਾ। ਧਿਆਨ ਨਾਲ ਪਾਠ ਉਚਾਰਨ ਕਰਨਾ ਹੈ। ਸਫਲ ਦਰਸ਼ਨ ਅਕਾਲ ਮੂਰਤ ਸੰਬੰਧਕ ਪਾਠ ਹੈ। ਅਕਾਲ ਮੂਰਤ ਪ੍ਰਭ, ਇੱਥੇ ਵਿਸਰਾਮ ਹੈ। ਆਮ ਹੈਪੀ ਹੋਵਨ ਹਾਰਾ ਕਹਿ ਜਾਂਦੇ ਨੇ, ਧਿਆਨ ਨਾਲ ਵੱਖਰੇ ਪਦ ਉਚਾਰਨ ਕਰਨੇ ਹਨ। ਹੈ ਭੀ ਹੋਵਨ ਹਾਰਾ ਤਿੰਨਾਂ ਸਮਿਆਂ ਦਾ ਵਾਚਕ ਹੈ। ਹੈ ਵਰਤਮਾਨ ਸਮੇਂ ਦਾ ਵਾਚਕ ਹੈ, ਭੀ ਬੀਤ ਚੁੱਕੇ ਸਮੇਂ ਦਾ, ਭੂਤਕਾਲ ਸਮੇਂ ਦਾ, ਹੋਵਨ ਹਾਰਾ ਭਵਿੱਖਤ ਸਮੇਂ ਦਾ ਵਾਚਕ ਹੈ।
ਕੰਠ ਲਗਾਏ ਆਪਣੇ ਜਨ ਰਾਖੇ, ਆਪਣੀ ਪ੍ਰੀਤ ਪਿਆਰਾ। ਵੱਡੀ ਵਡਿਆਈ ਅਚਰਜ ਸੋਭਾ, ਘਰ ਜਾਇਆ ਰਾਸੇ। ਨਾਨਕ ਕਉ ਗੁਰ ਪੂਰਾ ਭਿਟਿਓ, ਸਗਲੇ ਦੂਖ ਬਿਨਾਸੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।